ਜਦੋਂ ਮੋਦੀ ਸਾਹਿਬ ਨੇ ਆਉਣਾ ਸੀਗਾ, ਜਿਹੜੇ ਬੀਜੇਪੀ ਦੇ ਉਮੀਦਵਾਰ ਸੀ ਬੜਾ ਕਹਿ ਰਹੇ ਸੀ ਕਿ ਮੋਦੀ ਸਾਹਿਬ ਬੜਾ ਵੱਡਾ ਪੈਕੇਜ ਦੇ ਕੇ ਜਾਣਗੇ। ਕੀ ਇਹ 1600 ਕਰੋੜ ਰੁਪਏ ਦਾ ਜਿਹੜਾ ਵੱਡਾ ਪੈਕੇਜ ਸੀ, ਇੱਕ ਲੋਕਾਂ ਨੂੰ ਕਿਉਂ ਪਾਗਲ ਬਣਾਇਆ ਗਿਆ?
ਕੁਛ ਨਹੀਂ ਜੀ, ਇਹ ਤਾਂ ਮਹਿਜ ਇੱਕ ਲੋਲੀਪੌਪ ਆ, ਇਹਦੇ ਨਾਲ ਦਿਖਾ ਕੇ ਚੁੱਪ ਕਰਾਤੇ ਬੰਦੇ। ਜਿਹੜੇ ਜਿਹੜੇ ਬੜੇ ਬੜੇ ਡੀਂਗਾਂ ਮਾਰਦੇ ਸਾਡੇ ਬੀਜੇਪੀ ਦੇ ਲੀਡਰ ਸੀ, ਇਹ ਮੋਦੀ ਸਾਹਿਬ ਇਹ ਕਰਨਗੇ, ਉਹ ਕਰਨਗੇ, ਇਹ ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਹੈ ਇੱਕ।
ਕੀ ਗੱਲ, 1600 ਕਰੋੜ ਰੁਪਏ ਨਾਲ ਜਿਹੜੀ ਇਹ ਖਾਨਾ ਪੂਰਤੀ ਹੋ ਜਾਊਗੀ?
ਬੜੀਆਂ ਉਮੀਦਾਂ ਸੀਗੀਆਂ ਮੋਦੀ ਸਾਹਿਬ ਤੋਂ, ਪਰ ਮੋਦੀ ਸਾਹਿਬ ਨੇ ਐਡਾ ਭੱਦਾ ਮਜ਼ਾਕ ਪੰਜਾਬ ਨਾਲ ਕਰਿਆ, ਇਹ ਉਮੀਦ ਨਹੀਂ ਸੀ। ਪਹਿਲਾਂ ਵੀ ਸੈਂਟਰ ਸਰਕਾਰ ਆ ਜਿਹੜੀ, ਉਹ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੀ ਆਈ ਆ ਹੁਣ ਤੱਕ। ਇਦੋਂ ਵੱਡਾ ਮਜ਼ਾਕ ਕੋਈ ਹੋਰ ਨਹੀਂ ਹੋ ਸਕਦਾ। ਜਾਣੀ ਇਹ 1600 ਕਰੋੜ ਰੁਪਏ ਜਿਹੜੀ ਮਦਦ, ਮਾਲੀ ਮਦਦ ਦਿੱਤੀ ਆ, ਇਹਨੂੰ ਕੋਈ ਮਦਦ ਨਹੀਂ ਕਹਿੰਦਾ, ਇਹ ਤਾਂ ਭੀਖ ਦਿੱਤੀ ਗਈ ਹੈ ਜੀ ਮੋਦੀ ਸਾਹਿਬ ਵੱਲੋਂ।
ਲੱਗਦਾ ਵੀ 2027 ਦੇ ਵਿੱਚ ਝਾੜੂ ਆਊਗਾ?
ਜਿੰਨੀਆਂ ਵੀ ਜਿਮਨੀ ਚੋਣਾਂ ਨੇ ਸਭ ਜਿੱਤੀਆਂ ਨੇ। ਅਸੀਂ 27 ਵਾਲਾ ਵੀ ਝੰਡਾ ਆਮ ਆਦਮੀ ਪਾਰਟੀ ਦਾ ਭਗਵੰਤ ਮਾਨ ਦੀ ਅਗਵਾਈ 'ਚ ਗੱਡ ਕੇ ਹਟਾਂਗੇ।
ਕਾਂਗਰਸ ਵਾਲੇ ਵੀ ਹਿੱਕ ਠੋਕ ਕੇ ਕਹਿ ਰਹੇ ਨੇ ਵੀ ਇਹ 27 ਦੇ ਵਿੱਚ ਕਾਂਗਰਸ ਪਾਰਟੀ ਆਊਗੀ।
ਉਹ ਤਾਂ ਪਹਿਲਾਂ ਤੋਂ ਹੀ ਕਹਿੰਦੇ ਹੁੰਦੇ ਨੇ ਜੀ, ਪਿਛਲੀ ਵਾਰ ਵੀ ਕਹਿੰਦੇ ਸੀ, ਹੁਣ ਵੀ ਕਹਿੰਦੇ ਨੇ, ਉਹਨਾਂ ਦਾ ਕੰਮ ਆ ਕਹੀ ਜਾਣਾ।
ਤੁਸੀਂ ਆਮ ਆਦਮੀ ਪਾਰਟੀ ਦੇ ਗੁਣਗਾਨ ਗਾ ਰਹੇ ਹੋ, ਆਮ ਆਦਮੀ ਪਾਰਟੀ ਨੇ ਕਿੰਨਾ ਕੁ ਸਹਿਯੋਗ ਦਿੱਤਾ? 80,000 ਕਰੋੜ ਰੁਪਏ ਦੇ ਘਾਟੇ ਹੇਠ ਆਏ ਪੰਜਾਬ ਲਈ ਸਿਰਫ 1600 ਕਰੋੜ ਦੀ ਖਾਨਾ ਪੂਰਤੀ। ਕੀ ਇਹ ਮੋਦੀ ਵੱਲੋਂ ਫਿਰ ਤੋਂ ਪੰਜਾਬ ਨਾਲ ਕੀਤਾ ਗਿਆ ਪੱਖਪਾਤ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Pro News Punjab, ਮੈਂ ਰਣਦੀਪ ਕੌਰ। ਪਿਛਲੇ ਦਿਨਾਂ ਤੋਂ ਜਿਹੜਾ ਹੜ੍ਹ ਆਏ ਸੀ ਪੰਜਾਬ ਦੇ ਵਿੱਚ, ਉਹ ਤੋਂ ਬਾਅਦ ਮੋਦੀ ਸਰਕਾਰ ਵੱਲੋਂ, ਮੋਦੀ ਜੀ ਵੱਲੋਂ ਪੰਜਾਬ ਨੂੰ 1600 ਕਰੋੜ ਰੁਪਏ ਦੀ ਖਾਨਾ ਪੂਰਤੀ ਕੀਤੀ ਗਈ ਹੈ, ਆਪਾਂ ਕਹਿ ਦਈਏ। ਇਸ ਬਾਰੇ ਆਪਣੇ ਨਾਲ ਗੱਲਬਾਤ ਕਰਨ ਲਈ ਆਮ ਆਦਮੀ ਪਾਰਟੀ ਦੇ ਆਗੂ ਸੁਖਮਨਜੀਤ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਦਾ ਕੀ ਕਹਿਣਾ ਗਾ। ਪਹਿਲਾਂ ਸਰ, ਸਵਾਗਤ ਹੈ Pro News Punjab.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਧੰਨਵਾਦ ਬਹੁਤ ਬਹੁਤ ਜੋ ਤੁਸੀਂ ਸਮੇਂ ਸਮੇਂ ਸਿਰ ਕਵਰੇਜ ਕਰਕੇ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਉਂਦੇ ਹੋ, ਜਨ ਜਨ ਤੱਕ ਪਹੁੰਚਾਉਂਦੇ ਹੋ ਔਰ ਸਰਕਾਰ ਦੀਆਂ ਜੋ ਪ੍ਰਾਪਤੀਆਂ ਨੇ ਉਹ ਲੋਕਾਂ ਤੱਕ ਪਹੁੰਚਾਉਂਦੇ ਹੋ।
ਸਰ, ਕਿਵੇਂ ਦੇਖਦੇ ਹੋ ਜਿਹੜਾ ਮੋਦੀ ਵੱਲੋਂ ਪੰਜਾਬ ਨਾਲ ਇੱਕ ਵਾਰ ਫਿਰ ਤੋਂ ਵਿਤਕਰਾ ਕੀਤਾ ਗਿਆ ਗਾ?
ਜਿਵੇਂ ਕਿ 60,000 ਕਰੋੜ ਦਾ ਪਹਿਲਾਂ ਜਿਹੜਾ ਬਕਾਇਆ ਖੜਾ ਸੈਂਟਰ ਸਰਕਾਰ ਵੱਲ, 20,000 ਕਰੋੜ ਦੀ ਹੋਰ ਡਿਮਾਂਡ ਕਰੀ ਸੀ, ਪਰ ਇਹ ਬੜੀਆਂ ਉਮੀਦਾਂ ਸੀਗੀਆਂ ਮੋਦੀ ਸਾਹਿਬ ਤੋਂ, ਪਰ ਮੋਦੀ ਸਾਹਿਬ ਨੇ ਐਡਾ ਭੱਦਾ ਮਜ਼ਾਕ ਪੰਜਾਬ ਨਾਲ ਕਰਿਆ, ਇਹ ਉਮੀਦ ਨਹੀਂ ਸੀ। ਪਹਿਲਾਂ ਵੀ ਸੈਂਟਰ ਸਰਕਾਰ ਆ ਜਿਹੜੀ, ਉਹ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੀ ਆਈ ਆ ਹੁਣ ਤੱਕ। ਇਦੋਂ ਵੱਡਾ ਮਜ਼ਾਕ ਕੋਈ ਹੋਰ ਨਹੀਂ ਹੋ ਸਕਦਾ। ਜਾਣੀ ਇਹ ਪੰਜਾਬ ਵਾਸੀਆਂ ਲਈ ਇਹ ਬਹੁਤ ਦੁਖਦ ਖਬਰ ਹੈ ਕਿ 1600 ਕਰੋੜ ਰੁਪਏ ਜਿਹੜੀ ਮਦਦ, ਮਾਲੀ ਮਦਦ ਦਿੱਤੀ ਹੈ, ਇਹਨੂੰ ਕੋਈ ਮਦਦ ਨਹੀਂ ਕਹਿੰਦਾ, ਇਹ ਤਾਂ ਭੀਖ ਦਿੱਤੀ ਗਈ ਹੈ ਜੀ ਮੋਦੀ ਸਾਹਿਬ ਵੱਲੋਂ।
ਕਾਰਨ ਕੀ ਹੈ ਵੀ 1600 ਕਰੋੜ ਰੁਪਇਆ ਕਿਉਂ ਦਿੱਤਾ ਗਿਆ? ਕੀ ਗੱਲ, 1600 ਕਰੋੜ ਰੁਪਏ ਨਾਲ ਜਿਹੜੀ ਇਹ ਖਾਨਾ ਪੂਰਤੀ ਹੋ ਜਾਊਗੀ?
ਕੁਛ ਵੀ ਨਹੀਂ ਹੁੰਦੀ ਜੀ। ਪੰਜਾਬ ਦੇ ਲੋਕਾਂ ਨੂੰ ਗੁਰੂ ਮਹਾਰਾਜ ਨੇ ਰਾਜੇ ਬਣਾਇਆ। ਵੈਸੇ ਤਾਂ ਜਿਹੜੇ ਪੰਜਾਬ ਦੇ ਲੋਕ ਨੇ ਕਿਸੇ ਦੀ ਮਦਦ ਚਾਹੁੰਦੇ ਨਹੀਂ, ਪਰ ਇਹ ਜਿਹੜੀ ਹੜ੍ਹਾਂ ਦੀ ਕੁਦਰਤੀ ਜਿਹੜੀ ਮਾਰ ਆ ਪੰਜਾਬ ਝੱਲ ਰਿਹਾ, ਹਿਮਾਚਲ ਪ੍ਰਦੇਸ਼ ਨੂੰ 1500 ਕਰੋੜ ਰੁਪਇਆ ਮੋਦੀ ਸਾਹਿਬ ਨੇ ਦਿੱਤਾ ਅਤੇ ਪੰਜਾਬ ਐਡੀ ਬੜੀ ਸਟੇਟ ਆ, ਪੰਜਾਬ ਨੂੰ 1600 ਕਰੋੜ ਦੇ ਕੇ ਐਡਾ ਮਜ਼ਾਕ ਕਰਿਆ, ਇਹ ਬਰਦਾਸ਼ਤ ਕਰਨ ਯੋਗ ਨਹੀਂ। ਪੰਜਾਬ ਦੇ ਲੋਕ ਭਲੀ ਭਾਂਤ ਜਾਣਦੇ ਨੇ ਕਿ ਸੈਂਟਰ ਸਰਕਾਰ ਜਿਹੜੀ ਆ ਹਮੇਸ਼ਾ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੀ ਆ। ਪੰਜਾਬ ਰਿਪੇਰੀਅਨ ਸਟੇਟ ਹੈ। ਪੰਜਾਬ ਦਾ ਜਦੋਂ ਪਾਣੀ ਜਦੋਂ ਮਾਰ ਪੈਣੀ ਆ, ਜਦ ਮਾਰ ਝੱਲਣੀ ਆ ਪਾਣੀ, ਤਾਂ ਮਰਨਗੇ ਤਾਂ ਪੰਜਾਬੀ, ਨਹੀਂ ਅਦਰਵਾਈਜ਼ ਮੰਗ ਕੀਤੀ ਜਾਂਦੀ ਹੈ ਸਾਨੂੰ ਪਾਣੀ ਸਾਡਾ ਪੂਰਾ ਦਿਓ ਜੀ। ਹੁਣ ਉਹ ਲੋਕ ਸਟੇਅ ਲਈ ਫਿਰਦੇ ਨੇ, ਸਾਨੂੰ ਪਾਣੀ ਨਹੀਂ ਚਾਹੀਦਾ ਜੀ।
ਜਦੋਂ ਮੋਦੀ ਸਾਹਿਬ ਨੇ ਆਉਣਾ ਸੀਗਾ, ਜਿਹੜੇ ਬੀਜੇਪੀ ਦੇ ਉਮੀਦਵਾਰ ਸੀ ਬੜਾ ਕਹਿ ਰਹੇ ਸੀ ਕਿ ਮੋਦੀ ਸਾਹਿਬ ਬੜਾ ਵੱਡਾ ਪੈਕੇਜ ਦੇ ਕੇ ਜਾਣਗੇ। ਕੀ ਇਹ 1600 ਕਰੋੜ ਰੁਪਏ ਦਾ ਜਿਹੜਾ ਵੱਡਾ ਪੈਕੇਜ ਸੀ, ਇੱਕ ਲੋਕਾਂ ਨੂੰ ਕਿਉਂ ਪਾਗਲ ਬਣਾਇਆ ਗਿਆ?
ਕੁਛ ਨਹੀਂ ਜੀ, ਇਹ ਤਾਂ ਮਹਿਜ ਇੱਕ ਲੋਲੀਪੌਪ ਆ, ਇਹਦੇ ਨਾਲ ਦਿਖਾ ਕੇ ਚੁੱਪ ਕਰਾਤੇ ਬੰਦੇ। ਜਿਹੜੇ ਜਿਹੜੇ ਬੜੇ ਬੜੇ ਡੀਂਗਾਂ ਮਾਰਦੇ ਸਾਡੇ ਬੀਜੇਪੀ ਦੇ ਲੀਡਰ ਸੀ, ਇਹ ਮੋਦੀ ਸਾਹਿਬ ਇਹ ਕਰਨਗੇ, ਉਹ ਕਰਨਗੇ, ਇਹ ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਹੈ ਇੱਕ, ਜਿਹੜਾ ਮਤਲਬ ਆ ਪੰਜਾਬ ਨਾਲ ਮਜ਼ਾਕ ਕੀਤਾ ਗਿਆ। ਇਹ ਵਧੀਆ ਗੱਲ ਨਹੀਂ ਮੋਦੀ ਸਾਹਿਬ ਨੇ ਕਰੀ ਹੈਗੀ। ਜਿਹੜਾ ਪ੍ਰਧਾਨ ਮੰਤਰੀ ਹੈ, ਜੋ ਕਿਸੇ ਵੀ ਦੇਸ਼ ਦਾ ਕੋਈ ਪ੍ਰਧਾਨ ਮੰਤਰੀ, ਉਹਦੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਉਹਨੂੰ ਪਾਰਟੀ ਬਾਜੀ ਨਹੀਂ ਹੁੰਦੀ ਪ੍ਰਧਾਨ ਮੰਤਰੀ ਦੀ, ਉਹਦੀ ਜਨਤਾ ਜਿਹੜੀ ਆ ਉਹਦੀ, ਉਹ ਰਾਜਾ, ਉਹਨੂੰ ਸਾਰੀ ਪ੍ਰਜਾ ਦਾ ਖਿਆਲ ਆਪ ਰੱਖਣਾ ਚਾਹੀਦਾ, ਨਾ ਕਿ ਕਿਸੇ ਨਾਲ ਪੱਖਪਾਤ ਕੀਤਾ ਜਾਵੇ। ਪੰਜਾਬ ਤਾਂ ਪਹਿਲਾਂ ਹੀ ਬਹੁਤ ਮਾੜਾ ਚੱਲ ਚੁੱਕਿਆ, ਪਰ ਪੰਜਾਬੀ ਨੇ ਜਿਹੜੇ ਆਪਣੀ ਮਦਦ ਕਰਨੀ ਜਾਣਦੇ ਨੇ। ਹੁਣ ਵੀ ਤੁਸੀਂ ਦੇਖਿਆ ਹੋਊ, ਸਾਡੇ ਸਿੰਗਰ ਨੇ, ਸਾਡੇ ਪੰਜਾਬ ਸਰਕਾਰ ਵੱਲੋਂ ਜਿਹੜੇ ਸਾਡੇ ਮੰਤਰੀ ਜਿੰਨੇ ਵੀ, ਕੋਈ ਸਾਡਾ ਕੋਈ ਵਲੰਟੀਅਰ ਵੀ, ਇਹਨਾਂ ਨੇ ਜਾ ਕੇ ਪੂਰੀ ਤਨਦੇਹੀ ਨਾਲ ਉੱਥੇ ਮਦਦ ਕੀਤੀ ਆ, ਨਾ ਕਿ ਆਪਣੇ ਆਪ ਨੂੰ ਦੇਖਿਆ। ਕਿਸੇ ਨੇ ਪਰਿਵਾਰ ਨਹੀਂ ਪੁੱਛਿਆ, ਆਪਣੇ ਬੱਚੇ ਨਹੀਂ ਪੁੱਛੇ। ਠੀਕ ਹੈ, ਸਾਡੇ ਧਾਲੀਵਾਲ ਸਾਹਿਬ ਨੇ, ਕੁਲਦੀਪ ਸਿੰਘ ਧਾਲੀਵਾਲ ਜੀ, ਉਹਨਾਂ ਨੇ ਬੱਚੇ, ਬੈਂਸ ਜੀ ਨੇ, ਸਾਡੇ ਤਰਨਪ੍ਰੀਤ ਸੌਂਦ ਜੀ ਨੇ, ਲਾਲਜੀਤ ਭੁੱਲਰ ਜੀ ਨੇ, ਕਟਾਰੂ ਚੱਕ, ਜਿੰਨੇ ਮੰਤਰੀ, ਕਿਹਨੇ ਕਿਹਦਾ ਨਾਂ ਲਵਾਂ ਮੈਂ, ਸਾਰੇ ਹੀ ਸਾਡੇ ਮੰਤਰੀ ਸੰਤਰੀ ਜਿੰਨੇ ਵੀ ਨੇ, ਤਾਂ ਸਾਡੇ ਵਲੰਟੀਅਰ ਸਾਰਿਆਂ ਨੇ ਤਨਦੇਹੀ ਨਾਲ ਇਹ ਸੇਵਾ ਨਿਭਾਈ ਆ। ਪਰ ਪੰਜਾਬ ਬਹੁਤ ਛੇਤੀ ਇਹਦੇ ਚ ਉੱਭਰ ਜੂਗਾ। ਪੰਜਾਬ ਸਰਕਾਰ ਨੇ ਇੱਕ ਬਹੁਤ ਵਧੀਆ ਫੈਸਲਾ ਮਾਨ ਸਾਹਿਬ ਨੇ ਲਿਆ, ਮੈਂ ਸ਼ਲਾਘਾ ਕਰਦਾ ਕਿ ਜਿਹਦਾ ਖੇਤ ਉਹਦੀ ਰੇਤ, ਕੁਛ ਨਾ ਕੁਛ ਉਹਨਾਂ ਨੂੰ ਰਾਹਤ ਮਿਲੂਗੀ।
ਤੁਸੀਂ ਆਮ ਆਦਮੀ ਪਾਰਟੀ ਦੇ ਗੁਣਗਾਨ ਗਾ ਰਹੇ ਹੋ, ਆਮ ਆਦਮੀ ਪਾਰਟੀ ਨੇ ਕਿੰਨਾ ਕੁ ਸਹਿਯੋਗ ਦਿੱਤਾ?
ਬਿਲਕੁਲ ਜੀ, ਆਮ ਆਦਮੀ ਪਾਰਟੀ ਸਹਿਯੋਗ ਤੋਂ ਇਹ ਤਾਂ ਕਿਸੇ ਤੋਂ ਲੁਕੀ ਲੁਕੀ ਛਿਪੀ ਗੱਲ ਨਹੀਂ ਹੈ। ਕੱਲਾ ਕੱਲਾ ਮੰਤਰੀ, ਕੱਲਾ ਕੱਲਾ ਐਮਐਲਏ ਸਾਡਾ ਲੱਗੇ ਹੋਏ ਨੇ, ਉਹ ਇਦੋਂ ਵੱਧ ਸਹਿਯੋਗ ਕੀ ਜੋ ਹਰਜੋਤ ਸਿੰਘ ਬੈਂਸ ਜੀ ਨੇ ਲੱਗੇ ਰਹੇ ਨੇ ਦਿਨ ਰਾਤ।
ਤੁਸੀਂ ਕਹਿ ਰਹੇ ਹੋ ਵੀ ਆਮ ਆਦਮੀ ਪਾਰਟੀ ਦੇ ਇਕੱਲੇ ਇਕੱਲੇ ਮੰਤਰੀ ਉੱਥੇ ਲੱਗੇ ਹੋਏ ਨੇ, ਪਰ ਮੈਂ ਖੰਨੇ ਦੀ ਜੇਕਰ ਗੱਲ ਕਰਾਂ, ਉਹਦੇ ਆਮ ਆਦਮੀ ਪਾਰਟੀ ਦੇ ਵਰਕਰ ਸੀ ਜਿਹੜੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਨੇ, ਉਹਨਾਂ ਦੇ ਬਾਰੇ ਕੀ ਕਹਿਣਾ?
ਦੇਖੋ ਜੀ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿੰਦਾ, ਉਹਨਾਂ ਦੀ ਆਪਣੀ ਜੋ ਨਹੀਂ ਕਿਸੇ ਦਾ ਘਰ 'ਚ ਜੀ ਲੱਗਦਾ, ਉਹ ਇੱਕ ਪਰਿਵਾਰ ਦੇ 5-7 ਮੈਂਬਰ ਨੇ, ਉਹ 5-7 ਮੈਂਬਰਾਂ ਦੇ ਵੱਖਰੇ ਵੱਖਰੇ ਰਾਹ ਹੁੰਦੇ ਨੇ। ਮੈਂ ਕਿਤੇ ਨਾ ਕਿਤੇ ਸਮਝਦਾ ਵੀ ਕਿਸੇ ਨਾ ਕਿਤੇ ਸਾਜ਼ਿਸ਼ ਦਾ ਸ਼ਿਕਾਰ ਜੋ ਕਿ ਸਾਡੇ ਭਰਾ ਉਹ ਅੱਜ ਵੀ ਸਾਡੇ ਭਰਾ ਨੇ।
ਆਪਾਂ ਹੜ੍ਹ ਤੇ ਹੜ੍ਹ ਪੀੜਤ ਜਿਹੜੇ ਲੋਕ ਨੇ, ਕਿਸਾਨਾਂ ਦੀ ਗੱਲ ਕਰੀਏ, ਉੱਥੇ ਕਿਸਾਨ ਆਮ ਆਦਮੀ ਪਾਰਟੀ ਦਾ ਵਿਰੋਧ ਕਰ ਰਹੇ ਨੇ। ਉਹ ਕਹਿ ਰਹੇ ਨੇ ਵੀ ਅਸੀਂ ਆਪ ਭਗਵੰਤ ਮਾਨ ਨੂੰ ਵੋਟਾਂ ਪਾਈਆਂ ਸੀ, ਸਾਡੀ ਉਹ ਮਦਦ ਕਰਨ, ਅਸੀਂ ਉਹਨਾਂ ਦੀ ਮਦਦ ਲਵਾਂਗੇ, ਪਰ ਅਸੀਂ ਕੇਜਰੀਵਾਲ ਨੂੰ ਪੰਜਾਬ ਦੇ ਵਿੱਚ ਵੜਨ ਨਹੀਂ ਦੇਣਾ ਹੈਗਾ। ਉਹਦੇ ਬਾਰੇ ਕੀ ਕਹਿਣਾ?
ਜੀ, ਉਹ ਵਿਰੋਧੀ ਪਾਰਟੀਆਂ ਦਾ ਕੰਮ ਤਾਂ ਵਿਰੋਧ ਕਰਨਾ ਹੁੰਦਾ ਜੀ, ਭੰਡਣਾ ਹੁੰਦਾ। ਕੁਝ ਲੋਕ ਨੇ ਜਿਹੜੇ, ਜੇ 100 ਦੇ ਵਿੱਚੋਂ 10 ਬੰਦੇ ਵਿਰੋਧ ਕਰਦੇ, 90 ਬੰਦੇ ਨੇ ਯੈਸ ਵੀ ਕਿਹਾ, ਤਾਂ ਮਾਨ ਸਾਹਿਬ ਦੀ ਤਾਰੀਫ ਵੀ ਕਰੀ, ਆਮ ਆਦਮੀ ਪਾਰਟੀ ਤਾਰੀਫ ਵੀ ਕਰੀ ਆ।
ਕੀ ਲੱਗਦਾ ਵੀ ਜਿਹੜੀ ਜਨਤਾ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਰੱਜ ਕੇ ਵਿਰੋਧ ਹੋ ਰਿਹਾ ਹੈਗਾ, ਤੁਸੀਂ ਵੀ ਸੋਸ਼ਲ ਮੀਡੀਆ ਤੇ ਵੀਡੀਓ ਦੇਖੇ ਨੇ, ਬੜੀਆਂ ਵਾਇਰਲ ਹੋ ਰਹੀਆਂ ਨੇ, ਲੱਗਦਾ ਵੀ 2027 ਦੇ ਵਿੱਚ ਝਾੜੂ ਆਊਗਾ?
ਬਿਲਕੁਲ ਆਊਗਾ ਜੀ। ਤੁਸੀਂ ਜਿਮਨੀ ਚੋਣਾਂ ਦੇਖ ਚੁੱਕੇ ਹੋ ਪਹਿਲਾਂ ਵੀ, ਜਿਵੇਂ ਜਿਮਨੀ ਚੋਣਾਂ ਦੇ ਵਿੱਚ ਵਿਰੋਧੀ ਪਾਰਟੀਆਂ ਅਸੀਂ ਐ ਕਰ ਦਾਂਗੇ, ਜੇਕਰ ਕੋਈ ਕਿਸੇ ਦੇ ਜ਼ਬਾਨ ਦਾ ਵਿੱਚੋਂ ਇੱਕ ਲਫ਼ਜ਼ ਕੱਢਣ ਜੋਗੇ ਨਹੀਂ ਛੱਡੇ। ਜਿੰਨੀਆਂ ਵੀ ਜਿਮਨੀ ਚੋਣਾਂ ਨੇ ਸਭ ਜਿੱਤੀਆਂ ਨੇ। ਅਸੀਂ 27 ਵਾਲਾ ਵੀ ਝੰਡਾ ਆਮ ਆਦਮੀ ਪਾਰਟੀ ਦਾ ਭਗਵੰਤ ਮਾਨ ਦੀ ਅਗਵਾਈ 'ਚ ਗੱਡ ਕੇ ਹਟਾਂਗੇ।
ਤੁਸੀਂ ਕਹਿ ਰਹੇ ਹੋ ਆਮ ਆਦਮੀ ਪਾਰਟੀ, ਪਰ ਕਾਂਗਰਸ ਵਾਲੇ ਵੀ ਹਿੱਕ ਠੋਕ ਕੇ ਕਹਿ ਰਹੇ ਨੇ ਵੀ ਇਹ 27 ਦੇ ਵਿੱਚ ਕਾਂਗਰਸ ਪਾਰਟੀ ਆਊਗੀ।
ਉਹ ਤਾਂ ਪਹਿਲਾਂ ਤੋਂ ਹੀ ਕਹਿੰਦੇ ਹੁੰਦੇ ਨੇ ਜੀ, ਪਿਛਲੀ ਵਾਰ ਵੀ ਕਹਿੰਦੇ ਸੀਗੇ, ਹੁਣ ਵੀ ਕਹਿੰਦੇ ਨੇ, ਉਹਨਾਂ ਦਾ ਕੰਮ ਆ ਕਹੀ ਜਾਣਾ।
ਮੋਦੀ ਸਰਕਾਰ ਇਹ ਵੀ ਕਹਿ ਰਹੀ ਆ ਵੀ ਅਸੀਂ ਹਜੇ ਸਿਰਫ 1600 ਕਰੋੜ ਰੁਪਏ ਤੱਕ ਆ, ਅੱਗੇ ਜਾ ਕੇ ਅਸੀਂ ਹੋਰ ਵੀ ਰਕਮ ਦੇ ਸਕਦੇ ਹਾਂ। ਕੀ ਲੱਗਦਾ ਇਹਦੇ ਵਿੱਚ ਕੋਈ ਸੱਚਾਈ ਹੈਗੀ ਆ?
ਦੇ ਸਕਦੇ ਵਾਲੀ ਗੱਲ ਹੈ ਜੀ, ਉਹ 60,000 ਕਰੋੜ ਪਿਛਲਾ ਤਾਂ ਆਇਆ ਨਹੀਂਗਾ ਜੀ। ਉਹ 23 ਚ ਵੀ ਮੋਦੀ ਸਾਹਿਬ ਸੀਗੇ ਜੀ, ਜਦ ਨਹੀਂ ਕਿਸੇ ਨੇ ਪੁੱਛਿਆ ਪੰਜਾਬ ਨੂੰ, ਜਦ ਵੀ ਤਾਂ ਹੜ੍ਹਾਂ ਨੇ ਜਦ ਮਾਰ ਕੀਤੀ ਹੈ, ਵੱਡੀ ਮਾਰ ਕੀਤੀ ਜਦ ਵੀ।
ਸੋ ਇਹ ਸਨ ਸਾਡੇ ਨਾਲ ਸੁਖਮਨਜੀਤ ਸਿੰਘ ਜੀ। ਤੁਸੀਂ ਦੇਖਦੇ ਹੋ Pro News Punjab, ਮੈਂ ਰਣਦੀਪ ਕੌਰ ਖੰਨਾ।